ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਦਰਸ਼ਕਾਂ ਦਾ ਅਸੀਂ ਸਾਡੀ ਇਸ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਸੋ ਆਪਾਂ ਲੌਂਗ ਵੀਡੀਓ ਪਹਿਲਾਂ ਪਹਿਲਾਂ ਪਾਈਆਂ ਸੀ ਆਪਣੇ ਚੈਨਲ ਤੇ, ਬਟ ਇੰਨਾ ਰਿਸਪੌਂਸ ਨਹੀਂ ਸੀ ਮਿਲਿਆ ਤੇ ਉਸ ਤੋਂ ਬਾਅਦ ਆਪਾਂ ਸ਼ਾਰਟਸ ਵੀਡੀਓ ਰਾਹੀਂ ਆਪਣੀ ਗੱਲ ਆ ਜਿਹੜੀ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਵਿਚਾਰ। ਸਾਡੇ ਚੈਨਲ ਦਾ ਨਾਮ ਆ personal thought. ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਰਸਨਲ ਤੇ ਥਾਟ, ਇਹਨਾਂ ਦੋਨਾਂ ਦਾ ਮੀਨਿੰਗ ਤੁਸੀਂ ਸਰਚ ਵੀ ਕਰ ਸਕਦੇ ਹੋ ਕੀ ਹੈ, ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਡੇ ਚੈਨਲ ਤੇ ਜਿਹੜੀ ਹੈ ਇਸੇ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ। ਸੋ ਇੱਕ ਵਾਰ ਫਿਰ ਤੋਂ ਹੁਣ ਆਪਾਂ ਸੋਚਿਆ ਕਿ ਆਪਾਂ ਲੌਂਗ ਵੀਡੀਓ ਵੀ ਕੋਈ ਨਾ ਕੋਈ ਦਿਆ ਕਰੀਏ। ਸੋ ਵਿਚਾਰ, ਕਿਉਂਕਿ ਸ਼ਾਰਟ ਵੀਡੀਓ ਦੇ ਵਿੱਚ ਗੱਲ ਕਈ ਵਾਰ ਕੰਪਲੀਟ ਨਹੀਂ ਹੋ ਪਾਉਂਦੀ, ਕਿਉਂਕਿ ਉਹ ਸੋਚੀ ਸਮਝੀ ਨਹੀਂ ਹੁੰਦੀ ਵੀ ਆਪਾਂ ਕੋਈ ਸਕ੍ਰਿਪਟ ਲਿਖੀ ਹੈ ਜਾਂ ਕੁਝ ਹੋਰ, ਉਹ ਸਕ੍ਰਿਪਟ ਨਹੀਂ ਹੁੰਦੀ। ਸੋ ਵੀ ਜਿਹੜੀ ਆਪਾਂ ਸੋਚ ਕੇ ਬੋਲਦੇ ਹਾਂ, ਸੋ ਜੋ ਕਈ ਵਾਰ ਗੱਲ ਆ ਜਿਹੜੀ ਉਹ ਲੰਬੀ ਪੈ ਜਾਂਦੀ ਆ ਅਤੇ ਆਪਾਂ ਜਿਹੜੀ ਗੱਲ ਆ ਉਹ ਸ਼ਾਰਟ ਦੇ ਵਿੱਚ, ਸ਼ਾਰਟ ਵੀਡੀਓ ਦੇ ਵਿੱਚ ਨਹੀਂ ਕਰ ਸਕਦੇ। ਸੋ ਦੋਸਤੋ, ਪੰਜਾਬ ਦੀ ਗੱਲ ਕਰੀਏ, ਆਪਾਂ ਪੰਜਾਬੀ ਹਾਂ, ਮੈਂ ਪੰਜਾਬੀ ਹਾਂ, ਸੋ ਮੈਂ ਪੰਜਾਬ ਦੇ ਵਿੱਚ ਰਹਿੰਦਾ। ਸੋ ਆਪਾਂ ਹਾਲਾਤ ਆਪਣੇ ਦੇਖਦੇ ਹਾਂ। ਸੋ ਕਈ ਵਾਰ ਜਦੋਂ ਆਪਾਂ ਨਾ ਮਾਰਕੀਟ ਜਾਂਦੇ ਹਾਂ ਸਬਜ਼ੀ ਖਰੀਦਣ ਦੇ ਲਈ ਜਾਂ ਕੋਈ ਵੀ ਫਰੂਟਸ ਖਰੀਦਣਾ ਆਪਾਂ, ਤਾਂ ਜਦੋਂ ਰੇਹੜੀਆਂ ਦੇ ਉੱਤੇ ਜਾਂਦੇ ਹਾਂ ਤਾਂ ਸਾਨੂੰ ਪੰਜਾਬੀ ਦੀ ਰੇਹੜੀ ਨਹੀਂ ਤਕਰੀਬਨ ਮਿਲਦੀ ਇੱਕ ਵੀ, ਅਤੇ ਪ੍ਰਵਾਸੀਆਂ ਦੀ ਰੇਹੜੀ ਆ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਪ੍ਰਵਾਸੀ ਆਪਾਂ ਕਿਸੇ ਚਲੋ ਵਿਰੋਧ ਨਹੀਂ ਕਰਦੇ ਹੈ, ਉਹ ਰੁਜ਼ਗਾਰ ਆ, ਕਮਾਈ ਕਰ ਰਹੇ ਨੇ ਆਪਦੀ, ਠੀਕ ਹੈ। ਸੋ ਉਹਦੇ ਵਿੱਚ ਆਪਾਂ ਨੂੰ ਵੀ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ। ਪਰ ਗੱਲ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜਿਹੜੇ ਆਪਾਂ ਪੰਜਾਬੀਆਂ ਇਹ ਕੰਮ ਕਿਉਂ ਨਹੀਂ ਕਰ ਸਕਦੇ। ਚਲੋ ਮੇਰਾ ਕਿੱਤਾ ਖੇਤੀ, ਸੋ ਮੈਂ ਖੇਤੀ ਕਰਦਾ ਹੈ ਨਾ। ਸੋ ਮੈਂ ਆਪਦਾ ਜੋ ਵੀ ਫਸਲ ਹੈ ਉਗਾਉਂਦਾ, ਠੀਕ ਹੈ, ਮਾਰਕੀਟਿੰਗ ਮੰਡੀਆਂ ਵਿੱਚ ਆਪਾਂ ਕਰਦੇ ਹਾਂ। ਸੋ ਲੇਕਿਨ ਜਿਹੜੇ ਹੋਰ ਵੀਰ ਭਾਈ ਨੇ, ਜਿਵੇਂ ਕੋਈ ਬਾਹਰ ਵੀ ਜਾਂਦਾ, ਸੋ ਉਹ ਕਿਉਂ ਨਹੀਂ ਇਹ ਚੀਜ਼ ਨੂੰ ਅਪਣਾਉਂਦਾ? ਦੋ ਬੰਦੇ ਨੂੰ ਤੁਸੀਂ ਹੋਰ ਰੁਜ਼ਗਾਰ ਦਿਓਗੇ ਜੇ ਕੋਈ ਆਪਣਾ ਕਾਰੋਬਾਰ ਆ ਜਿਹੜਾ ਸਬਜ਼ੀ ਦਾ, ਕੋਈ ਦੁਕਾਨ ਤੁਸੀਂ ਕਰ ਸਕਦੇ ਹੋ ਇੱਕ ਤਰ੍ਹਾਂ, ਹੈ ਨਾ। ਸੋ ਮਾਰਕੀਟ ਕਰ ਸਕਦੇ ਹੋ ਸਬਜ਼ੀਆਂ ਨੂੰ। ਸੋ ਪੰਜਾਬੀਓ, ਕਾਹਦੀ ਸ਼ਰਮ ਦੇ ਵਿੱਚ ਆਪਾਂ ਬੈਠੇ ਹਾਂ ਵੀ ਆਪਾਂ ਆਪਣੇ ਹੱਥੀਂ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ ਹਾਂ। ਸਿਰਫ ਅਤੇ ਸਿਰਫ ਜਾਂ ਤਾਂ ਆਪਾਂ ਸਰਕਾਰੀ ਨੌਕਰੀ ਦੇ ਵੱਲ ਭੱਜਦੇ ਹਾਂ, ਆਪਣੀ ਸੋਚ ਹੁੰਦੀ ਹੈ ਕਿ ਪੜ੍ਹ ਲਈ, ਗ੍ਰੈਜੂਏਸ਼ਨ ਕਰ ਲਈ, ਸਟੱਡੀ ਕੰਪਲੀਟ ਹੋ ਗਈ। ਆਪਾਂ ਅੱਧੇ ਦੇ ਵੱਧ ਯੂਥ ਦੀ ਇਹ ਹੁੰਦੀ ਹੈ ਵੀ ਆਪਾਂ ਸਰਕਾਰੀ ਜੋਬ ਹੀ ਲੈਣੀ ਆ, ਹੋਰ ਪਾਸੇ ਨਹੀਂ ਧਿਆਨ ਦਿੰਦੇ। ਉਹਦੇ ਵਿੱਚ ਆਪਾਂ ਜ਼ਿੰਦਗੀ ਦੇ ਕਈ ਸਾਲ ਕੀਮਤੀ ਬਰਬਾਦ ਕਰ ਲੈਂਦੇ ਹਾਂ। ਸੋ ਜ਼ਿਆਦਾਤਰ ਅੱਜ ਕੱਲ੍ਹ ਪਿਛਲਾ ਟਰੈਂਡ ਸੀ ਜਿਹੜਾ ਉਹ ਬਾਹਰ ਦਾ ਸੀ, ਫੋਰਨ ਦਾ, ਜੋ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਮੈਂ ਗਲਤ ਹੋਵਾਂ ਕਿ ਥੋੜ੍ਹਾ ਜਿਹਾ ਘੱਟ ਜ਼ਰੂਰ ਗਿਆ ਪਹਿਲਾਂ ਦੇ ਮੁਕਾਬਲੇ, ਜਦੋਂ ਤੋਂ ਅਮਰੀਕਾ ਦੇ ਵਿੱਚੋਂ ਕੱਢੇ ਨੇ ਜਾਂ ਹੋਰ ਰਿਫਿਊਜ਼ਲ ਕੇਸ ਜਿਹੜੇ ਹੋਰ ਵੀ ਕੰਟਰੀਆਂ ਵਿੱਚ ਆਏ ਨੇ, ਅਤੇ ਉਹਦੇ ਨਾਲ ਗਿਰਾਵਟ ਸ਼ਾਇਦ ਜ਼ਰੂਰ ਆਈ ਹੈ, ਮੈਨੂੰ ਲੱਗਦਾ ਇੱਦਾਂ। ਹੋ ਸਕਦਾ ਮੈਂ ਚਲੋ ਸਹੀ ਜਾਣਕਾਰੀ ਨਾ ਹੋਵੇ ਮੇਰੇ ਕੋਲ, ਝੂਠ ਹੋਵੇ, ਝੂਠ ਤਾਂ ਨਹੀਂ, ਮਤਲਬ ਕਿ ਹੋ ਸਕਦਾ ਗਲਤ ਜਾਣਕਾਰੀ ਹੋਵੇ ਮੇਰੇ ਕੋਲ। ਫਿਲਹਾਲ ਜਿਹੜਾ ਮੈਨੂੰ ਲੱਗਦਾ ਸੋ ਇਹੀ ਆ ਵੀ ਆਪਾਂ ਜਿਹੜਾ ਇਹ ਕਿਉਂ ਆਪਾਂ ਬਾਹਰ ਜਾਂਦੇ ਹਾਂ ਜਾਂ ਕਿਉਂ ਹੀ ਦੂਜੇ ਦੇ ਮੂਹਰੇ ਹੀ ਨੌਕਰੀ ਆਪਾਂ ਕਰਨ ਦੇ ਲਈ ਸੋਚ ਹੈ ਜਿਹੜੀ ਆਪਣੀ ਉਹ ਬਣ ਰੱਖੀ ਹੈ, ਗੁਲਾਮੀ ਵਾਲੀ ਸੋਚ, ਕਿਉਂਕਿ ਇੱਕ ਤਰ੍ਹਾਂ ਗੁਲਾਮੀ ਹੈ, ਚਲੋ ਗਲਤ ਨਹੀਂ ਮੈਂ ਉਹ ਚੀਜ਼ ਨੂੰ ਕਹਿ ਰਿਹਾ। ਸੋ ਪਰ ਇੱਕ ਤਰ੍ਹਾਂ ਉਹ ਗੁਲਾਮੀ ਆਪਾਂ ਨੂੰ ਜਿੱਦਾਂ ਕਿਹਾ ਜਾਊ ਉੱਦਾਂ ਹੀ ਕਰਨਾ ਪਊ, ਆਪਦੀ ਮਰਜ਼ੀ ਨਹੀਂ ਚੱਲਦੀ ਆਪਣੀ, ਆਪਦੀ ਮਰਜ਼ੀ ਆਪਾਂ ਨਹੀਂ ਕਰ ਸਕਦੇ, ਠੀਕ ਹੈ। ਪਰ ਆਪਾਂ ਕਿਉਂ ਨਹੀਂ ਸੈਲਫ ਰਿਸਪੈਕਟ ਦੇ ਬਾਰੇ ਆਪਾਂ ਸੋਚਦੇ ਕਿ ਆਪਣੀ ਵੀ ਇੱਕ ਸੈਲਫ ਰਿਸਪੈਕਟ ਹੈ ਅਤੇ ਆਪਾਂ ਖੁਦ ਆਪਣੇ ਤੌਰ 'ਤੇ ਕੋਈ ਕੰਮ ਰੁਜ਼ਗਾਰ ਕਰ ਸਕਦੇ ਹਾਂ, ਕਿਉਂਕਿ ਬਾਹਰ ਤੁਹਾਨੂੰ ਪਤਾ ਹੀ ਆ 15-20 ਲੱਖ ਤੱਕ ਰੁਪਈਆ ਤਕਰੀਬਨ ਲੱਗਦਾ ਜੇ ਬਾਹਰ ਜਾਂਦਾ ਕੋਈ, ਹੈ ਨਾ, 10 ਪਲੱਸ ਤਾਂ ਹੁੰਦੀ ਹੈ ਛੋਟੀ ਕੰਟਰੀ ਦਾ, ਲੱਖ 2 ਲੱਖ। ਕਿਉਂ ਨਹੀਂ ਤੁਸੀਂ ਇੱਥੇ ਹੀ ਉਸ ਪੈਸੇ ਨਾਲ ਰੁਜ਼ਗਾਰ ਸ਼ੁਰੂ ਕਰ ਲੈਂਦੇ? ਜੇ ਇੱਥੇ ਕੰਮ ਕਰੋਗੇ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ, ਪੈਸਾ ਤਾਂ ਯਾਰ ਇੱਥੇ ਵੀ ਆ, ਪਰ ਆਪਾਂ ਕਿਉਂ ਆਖਿਰਕਾਰ ਸ਼ਰਮ ਦੇ ਉੱਤੇ ਹੀ ਆ ਕੇ ਗੱਲ ਆ ਜਿਹੜੀ ਉਹ ਮੁੱਕ ਜਾਂਦੀ ਹੈ ਕਿ ਪੰਜਾਬੀ ਨੇ ਜਿਹੜੇ ਉਹ ਕਹਿੰਦੇ ਵੀ ਸ਼ਰਮ ਆਉਂਦੀ ਹੈ ਸਾਨੂੰ ਆਹ ਕੰਮ ਕਰਨ ਤੋਂ। ਯਾਰ ਬਾਹਰ ਜਾ ਕੇ ਵੀ ਤੁਸੀਂ ਕੰਮ ਤਾਂ ਉਹੀ ਕਰ ਰਹੇ ਹੋ। ਹਾਂ ਠੀਕ ਹੈ, ਤੁਹਾਡੀ ਸੋਚ ਇਹ ਹੈ ਵੀ ਇੱਥੇ ਕੋਈ ਨਾ ਕੋਈ ਜਾਣ ਪਹਿਚਾਣ ਦਾ ਮਿਲ ਜੂ, ਰਿਸ਼ਤੇਦਾਰ ਮਿਲ ਜੂ, ਜਾਂ ਕੀ ਕਹਿਣਗੇ ਵੀ ਬਾਹਰੇ ਆਪਾਂ ਨੂੰ ਕੋਈ ਦੇਖਦਾ ਨਹੀਂ ਗਾ, ਸਿਰਫ ਗੱਲ ਇੰਨੀ ਕੁ ਆ। ਪਰ ਕੰਮ ਜੇ ਇੱਥੇ ਕਰਨਾ ਇਹਦੇ ਨਾਲੋਂ ਵੀ ਫਾਲਤੂ ਗੱਲ ਕਹੂੰ ਮੈਂ, ਫਾਲਤੂ ਸ਼ਬਦ ਵਰਤੂੰਗਾ ਮੈਂ। ਸੋ ਫਾਲਤੂ ਕੰਮ ਨੇ ਜਿਹੜੇ ਉੱਥੇ ਕਰ ਰਹੇ ਹਾਂ ਆਪਾਂ, ਜਿਹੜੇ ਕੰਮ ਬਹੁਤ ਨਿਚਲੇ ਲੈਵਲ ਦੇ ਨੇ, ਪਰ ਉੱਥੇ ਜਾ ਕੇ ਤਾਂ ਆਪਾਂ ਸਭ ਕਰ ਲੈਂਦੇ ਹਾਂ। ਪਰ ਆਪਣੇ ਇੰਡੀਆ ਵਿੱਚ, ਆਪਦੇ ਪੰਜਾਬ, ਆਪਦੀ ਕਿਸੇ ਵੀ ਸਟੇਟ 'ਤੇ ਤੁਸੀਂ ਬਿਲੋਂਗ ਕਰਦੇ ਹੋ, ਉੱਥੇ ਆਪਾਂ ਆਖਿਰਕਾਰ ਕਿਉਂ ਸ਼ਰਮ ਮੰਨਦੇ ਹਾਂ? ਇਹ ਚੀਜ਼ ਵਿਚਾਰ ਨੇ ਜਿਹੜੇ ਇਹ ਸੋਚਣ ਸਮਝਣ ਵਾਲੇ ਨੇ ਵੀਰੇ। ਸੋ ਆਪਾਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀਡੀਓ ਦੇ ਰਾਹੀਂ ਕਿ ਤੁਸੀਂ ਆਪਦਾ ਕੰਮ ਵੀ ਕਰ ਸਕਦੇ ਹੋ। ਤੇ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ, ਮੇਰੇ ਵਿਚਾਰ ਚੰਗੇ ਲੱਗੇ, ਤਾਂ ਵੀਡੀਓ ਨੂੰ ਜਿਹੜੇ ਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਅੱਗੇ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੇਂ ਟੌਪਿਕ ਦੇ ਵਿੱਚ, ਉਦੋਂ ਤੱਕ ਇਜਾਜ਼ਤ ਦਿਓ, ਉਦੋਂ ਤੱਕ ਨਮਸਕਾਰ, ਸਤਿ ਸ੍ਰੀ ਅਕਾਲ।